ਸੋਸ਼ਲ ਕਲ ਕਲਿਆਣ ਟੀਵੀ ਪੰਜਾਬ ਦੇਖ ਰਹੇ ਤੁਸੀਂ ਤੇ ਇਨੀ ਦਿਨੀ ਜਿੱਥੇ ਅਚਾਨਕ ਹੀ ਗੱਡੀਆਂ ਨੂੰ ਅੱਗ ਲੱਗਣ ਦੇ ਕਈ ਮਾਮਲੇ ਸਾਹਮਣੇ ਆ ਰਹੇ ਨੇ ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਤਾਂ ਇਸੇ ਬਾਬਤ ਦੱਸਦੀ ਹੈ ਕਿ ਬਠਿੰਡਾ ਦੇ ਆਰਟੀਏ ਪੂਨਮ ਸਿੰਘ ਜਿਨ੍ਹਾਂ ਦੇ ਵੱਲੋਂ ਲੋਕਾਂ ਨੂੰ ਕੁਝ ਸਲਾਹ ਦਿੱਤੀ ਗਈ ਉਹਨਾਂ ਦਾ ਕਹਿਣਾ ਹੈ ਕਿ ਕੁਝ ਜਿਹੜੇ ਲੋਕ ਨੇ ਅਜਿਹੀ ਗਰਮੀ ਦੇ ਵਿੱਚ ਘਰੋਂ ਜਦੋਂ ਬਾਹਰ ਨਿਕਲਦੇ ਨੇ ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣ ਕਿ ਤਾਂ ਆਪਣੀ ਗੱਡੀ ਦੇ ਵਿੱਚ ਜਿਹੜੀਆਂ ਜਲਨਯੋਗ ਜਿਹੜੀਆਂ ਵਸਤੂਆਂ ਨੇ ਉਹਨਾਂ ਨੂੰ ਨਾ ਰੱਖਿਆ ਜਾਵੇ ਜਿਵੇਂ ਕਿ ਪਰਫਿਊਮ ਸੈਂਟ ਤੋ ਇਹਨਾਂ ਨੂੰ ਗੱਡੀ ਦੇ ਵਿੱਚ ਨਾ ਰੱਖਿਆ ਜਾਵੇ ਕਿਉਂਕਿ ਜਦੋਂ ਧੁੱਪ ਪੈਂਦੀ ਹੈ ਤਾਂ ਕਈ ਵਾਰ ਇਹਨਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਬਲਾਸਟ ਹੋ ਜਾਂਦਾ ਹੈ ਇਸ ਦੇ ਨਾਲ ਇਹਨਾਂ ਦੇ ਵੱਲੋਂ ਸਲਾਹ ਦਿੱਤੀ ਗਈ ਹੈ ਕਿ ਗਰਮੀਆਂ ਦੇ ਵਿੱਚ ਜਿਹੜੇ ਲੋਕ ਨੇ ਗੱਡੀਆਂ ਦੀ ਟੈਂਕੀਆਂ ਫੁੱਲ ਨਾ ਕਰਵਾਉਣ ਕਿਉਂਕਿ ਇਸ ਦੇ ਨਾਲ ਵੀ ਕਈ ਵਾਰ ਗੱਡੀਆਂ ਦੇ ਵਿੱਚ ਅੱਗ ਲੱਗ ਰਹੀ ਹੈ ਤੇ ਇਸ ਦੇ ਨਾਲ ਹੀ ਗੱਡੀਆਂ ਜਿਹੜੀਆਂ ਗਰਮੀਆਂ ਦੇ ਵਿੱਚ ਕਾਫੀ ਚੱਲਦੀਆਂ ਨੇ ਏਸੀ ਵੀ ਚੱਲਦਾ ਰਹਿੰਦਾ ਤਾਂ ਉਹਨਾਂ ਦਾ ਕਹਿਣਾ ਹੈ ਕਿ ਏਸੀ ਦੀਆਂ ਪਾਈਪਾਂ ਜਿਹੜੀਆਂ ਨੇ ਸਮੇਂ-ਸਮੇਂ ਤੋਂ ਉਸ ਦੀ ਮੇਨਟੇਨੈਂਸ ਕਰਵਾਈ ਜਾਵੇ ਤੇ ਗੱਡੀ ਨੂੰ ਠੰਡਾ ਜ਼ਰੂਰ ਕੀਤਾ ਜਾਵੇ ਜ਼ਿਆਦਾ ਸਮੇਂ ਤੱਕ ਜਦ ਗੱਡੀ ਚੱ ਹਾਦਸੇ ਜਿਹੜੇ ਵਾਪਸ ਆ ਬਣੇ ਆ ਰਹੇ ਤਾਂ ਉਹਨਾਂ ਦਾ ਕਹਿਣਾ ਕਿ ਅਜਿਹੇ ਹਾਦਸਿਆਂ ਤੋਂ ਬਚਣ ਦੇ ਲਈ ਜਿਹੜੇ ਲੋਕ ਨੇ ਉਹਨਾਂ ਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਗਰਮੀ ਬਹੁਤ ਜ਼ਿਆਦਾ ਤੇ ਜਿਹੜੇ ਵਹੀਕਲ ਆ ਕਾਰ ਆਈਆਂ ਖਾਸ ਕਰ ਉਹਨਾਂ ਨੂੰ ਅਕਲ ਪਹੁੰਚਾ ਲੱਗ ਰਿਹਾ ਜਿਸ ਤਰ੍ਹਾਂ ਦੀ ਇੰਤਜ਼ਾਰ ਹੈ ਮੈਂ ਖਾਸ ਤੌਰ ਤੇ ਇਹ ਬੜਾ ਤੁਸੀਂ ਅੱਛਾ ਸਵਾਲ ਕੀਤਾ ਹੈ ਇਸ ਟਾਈਮ ਦੇ ਉੱਤੇ ਬਹੁਤ ਸਾਰੀਆਂ ਕਟਨਾਵਾਂ ਸਾਨੂੰ ਇਸ ਤਰ੍ਹਾਂ ਦੀ ਦੇਖਣ ਨੂੰ ਮਿਲੀਆਂ ਕਿ ਅੱਗ ਲੱਗ ਜਾਂਦੀ ਹੈ ਤਾਂ ਮੈਂ ਤੁਹਾਡੇ ਮਾਧਮ ਰਾਹੀਂ ਇਹ ਵਿਸ਼ੇਸ਼ ਬੇਨਤੀ ਕਰਨਾ ਚਾਹਾਂਗੀ ਕਿ ਇੱਕ ਤਾਂ ਤੁਸੀਂ ਕਾਰਾਂ ਦੇ ਵਿੱਚ ਕਈ ਵਾਰੀ ਅਸੀਂ ਇਨਫਲੇਮੇਬਲ ਅੱਗ ਲੱਗਣਯੋਗ ਮਟੀਰੀਅਲ ਰੱਖ ਲੈਣੇ ਆ ਜਿਸ ਤਰ੍ਹਾਂ ਕੀ ਪਰਫਿਊਮ ਹੋ ਗਿਆ ਸੈਂਟ ਹੋ ਗਿਆ ਜਾਂ ਕੋਈ ਹੋਰ ਜਿਸ ਨੂੰ ਅੱਗ ਲੱਗ ਸਕਦੀ ਹੈ ਸੋ ਉਸ ਨੂੰ ਜਿਹੜਾ ਹੈਗਾ ਥੋੜਾ ਅਵੋਇਡ ਕੀਤਾ ਜਾਵੇ ਗਰਮੀ ਗਰਮੀ ਜਿਹੜਾ ਹੈਗਾ ਕਾਰ ਦੇ ਵਿੱਚ ਕੋਈ ਵੇਸਟਰਾਂ ਦੀ ਚੀਜ਼ ਨਾ ਰੱਖੀ ਜਾਵੇ ਜਿਸ ਨੂੰ ਅੱਗ ਲੱਗਣ ਦੀ ਸੰਭਾਵਨਾ ਬਣੀ ਰਹਿੰਦੀ ਹੈ ਅ ਦੂਸਰਾ ਜਿਹੜਾ ਹੈਗਾ ਆ ਦਾ ਗੱਡੀ ਦੇ ਵਿੱਚ ਕੀ ਹੁੰਦਾ ਹੈ ਕਿ ਤੁਸੀਂ ਕਈ ਵਾਰੀ ਅਸੀਂ ਤੇਲ ਦੀ ਟੈਂਕੀ ਪੂਰੀ ਫੁੱਲ ਕਰਾ ਲੈਣੇ ਹੈਗੇ ਆ ਸੋ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਸੋ ਆ ਦੋ ਤਿੰਨ ਮਹੀਨੇ ਤੁਸੀਂ ਤੇਲ ਦੀ ਟੈਂਕੀ ਜਿਹੜੀ ਹੈਗੀ ਆ ਉਹਨੂੰ ਪੂਰੀ ਫੁੱਲ ਨਾ ਕਰਵਾਓ ਥੋੜੀ ਕੱਟ ਰੱਖੋ ਤੀਸਰਾ ਜਿਹੜਾ ਹੈਗਾ ਜਦੋਂ ਇੰਜਨ ਕਾਫੀ ਢੇਰ ਕਈ ਵਾਰੀ ਚੱਲਦਾ ਤਾਂ ਅਕਸਰ ਇੰਜਨ ਜਿਹੜਾ ਉਹ ਗਰਮ ਹੋ ਜਾਂਦਾ ਸੋ ਜੇ ਤੁਸੀਂ ਲਗਾਤਾਰ ਗੱਡੀ ਚਲਾ ਰਹੇ ਹੋ ਡਰਾਈਵ ਕਰ ਰਹੇ ਹੋ ਕਿਉਂਕਿ ਏਸੀ ਵੀ ਗੱਡੀਆਂ ਦੇ ਵਿੱਚ ਚੱਲਦੇ ਰਹਿੰਦੇ ਇੱਕ ਤਾਂ ਤੁਸੀਂ ਆਪ ਦਾ ਜਿਹੜਾ ਗੱਡੀ ਦਾ ਏਸੀ ਹੈ ਉਹਦੀ ਮੇਨਟੇਨੈਂਸ ਉਹਦੀ ਜਿਹੜੀ ਪਾਈਪਸ ਹੁੰਦੀਆਂ ਹੈਗੀਆਂ ਇੱਕ ਤਾਂ ਉਹਨਾਂ ਨੂੰ ਚੈੱਕ ਜ਼ਰੂਰ ਕਰਵਾ ਲਓ ਕਈ ਵਾਰੀ ਜਿਹੜੀਆਂ ਪਾਈਪਸ ਹੈ ਉਹਨਾਂ ਦੇ ਵਿੱਚ ਗਾਰਬੂ ਕੋਈ ਗਾਰਬੇਜ ਕੋਈ ਫਸਿਆ ਹੁੰਦਾ ਤਾਂ ਤੁਸੀਂ ਉਹ ਸਾਫ਼ ਨਹੀਂ ਕਰਾਉਂਦੇ ਉਹ ਜ਼ਿਆਦਾ ਲੋਡ ਕਿਤੇ ਪੈਂਦਾ ਉਸ ਗੱਲ ਤੇ ਤੀਸਰਾ ਜਿਹੜਾ ਹੈਗਾ ਜਦੋਂ ਲਗਾਤਾਰ ਇੰਜਨ ਗੱਡੀ ਦਾ ਚੱਲ ਰਿਹਾ ਹੈਗਾ ਤਾਂ ਉਹਨੂੰ ਤੁਸੀਂ ਥੋੜੀ ਦੇਰ ਬਾਅਦ ਵਿਸ਼ਰਾਮ ਦਿਓ ਅਸੀਂ ਖੋਲ ਕੇ ਜਿਹੜਾ ਹੈਗਾ ਕਈ ਵਾਰੀ ਆਪਦਾ ਕੂਲੈਂਟ ਜਿਹੜਾ ਹੈਗਾ ਉਹ ਪ੍ਰੋਪਰ ਉਹਨੂੰ ਕੂਲੈਂਟ ਨੂੰ ਚੈੱਕ ਕਰੋ ਗੱਡੀ ਨੂੰ ਥੋੜਾ ਟਾਈਮ ਬਾਅਦ ਇੰਜਨ ਨੂੰ ਥੋੜਾ ਵਿਸ਼ਰਾਮ ਵੀ ਦਿਓ ਉਹਨੂੰ ਕੂਲ ਹੋਣ ਦਿਓ ਸੋ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਕੋਈ ਗੱਡੀ ਦੇ ਵਿੱਚ ਕੋਈ ਆਵਾਜ਼ ਕੋਈ ਨੌਇਸ ਕਿਸ ਤਰ੍ਹਾਂ ਦੀ ਤੁਹਾਨੂੰ ਆ ਰਹੀ ਹੈ ਤਾਂ ਤੁਸੀਂ ਤੁਰੰਤ ਜਿਹੜਾ ਹੈਗਾ ਉਹਨੂੰ ਰੋਕ ਕੇ ਉਹਨੂੰ ਚੈੱਕ ਕਰੋ ਸੋ ਇਹ ਛੋਟੀਆਂ-ਛੋਟੀਆਂ ਸਾਵਧਾਨੀਆਂ ਜਿਹੜੀਆਂ ਹੈਗੀਆਂ ਉਹ ਲੈਣੀਆਂ ਬਹੁਤ ਅਹਿ ਬਸਾਂ ਦੇ ਵਿੱਚ ਵੀ ਔਰ ਪ੍ਰਾਈਵੇਟ ਵਹੀਕਲਸ ਵੀ ਜਿਹੜੇ ਆਪਾਂ ਯੂਜ਼ ਕਰਦੇ ਆ। ਬਈ ਬੜੀ ਲੋਕ ਕੱਟੇ ਨੂੰ ਮੈਡੀਕਲ ਕਰਾ ਲੈਂਦੇ ਨੇ, ਗੈਸਟ੍ਰਿਕ ਕਰਾ ਲੈਂਦੇ ਨੇ ਇਸ ਤਰ੍ਹਾਂ ਪੋਸਟ ਕਰਾਉਂਦੇ ਬਹੁਤ ਆ ਕਰਦੇ। ਬਿਲਕੁਲ ਬਿਲਕੁਲ ਜੀ ਬਿਲਕੁਲ ਉਹ ਤਾਂ ਇਸ ਤਰ੍ਹਾਂ ਹੈਗਾ ਜੀ ਮੋਡੀਫਾਈ ਕਰਾ ਕੇ ਤੋਗੇ ਤਾਂ ਬੰਬ ਤੇ ਬੈਠਣ ਵਾਲੀ ਗੱਲ ਹੈਗੀ ਹੈ which is very wrong। ਤੋ ਅਸੀ ਤਾਂ ਜੀ ਚੈਕਿੰਗ ਵੀ ਇਸ ਗੱਲ ਦੀ ਸਾਡਾ ਜਿਹੜਾ ਸਾਰਾ ਡਿਪਾਰਟਮੈਂਟ ਆ ਉਹ ਬਹੁਤ ਚੈਕਿੰਗ ਕਰਦਾ ਹੈ ਕਿ ਮੋਡੀਫਾਈਡ ਕੋਈ ਵਹੀਕਲ ਨਾ ਹੋਵੇ ਇਸੇ ਕਰਕੇ ਅਸੀਂ ਰੋਕਦੇ ਹਾਂ ਜੀ ਕਿ ਕੋਈ ਵੀ ਇਸ ਤਰ੍ਹਾਂ ਦਾ ਤੁਸੀਂ ਜਿਹੜਾ ਹੈਗਾ ਅਨ ਅਥੋਰਾਈਜ਼ਡ ਮੋਡੀਫਿਕੇਸ਼ਨ ਨਾ ਕਰਾਓ ਗੱਡੀ ਦੀ ਪਹਿਲਾਂ ਆਪਦੀ ਸੇਫਟੀ ਵੱਲ ਧਿਆਨ ਦਿਓ ਕਾਰ ਵੀ ਕਿਸ ਤਰ੍ਹਾਂ ਨਹੀਂ ਹੁੰਦੀ ਉਹ ਅ ਕਾਰਵਾਈ ਤਾਂ ਅਸੀਂ ਪ੍ਰੋਪਰ ਚਲਾਨਿੰਗ ਕਰਦੇ ਹਾਂ ਲੇਕਿਨ ਚਲਾਨ ਕਰਨਾ ਹੀ ਕੋਈ ਹੱਲ ਨਹੀਂਗਾ ਮੈਂ ਆ ਨਿੱਜੀ ਤੌਰ ਤੇ ਵੀ ਇਹ ਮਹਿਸੂਸ ਕਰਦੀ ਹਾਂ ਕਿ ਠੀਕ ਹੈ ਸਾਨੂੰ ਚਲਾਨ ਕਰਨੇ ਪੈਂਦੇ ਆ ਲੇਕਿਨ ਆਮ ਬੰਦਾ ਦੀ ਲਾਈਫ ਨੂੰ ਲੈ ਕੇ ਦੂਜ ਔਰ ਆਪ ਵੀ ਔਰ ਦੂਜਿਆਂ ਦੀ ਆਪਦੇ ਪਰਿਵਾਰ ਦੀ ਲਾਈਫ ਨੂੰ ਲੈ ਕੇ ਇੰਨਾ ਕੁ ਸੁਚੇਤ ਤੇ ਸੈਂਸਿਟਿਵ ਹੋਣਾ ਚਾਹੀਦਾ ਕਿ ਉਹ ਆਪ ਹੀ ਇਸ ਗੱਲ ਦਾ ਖਿਆਲ ਰੱਖੇ ਸੋ ਅਵੇਅਰਨੈਸ ਕ੍ਰੀਏਟ ਕਰਨਾ ਵੀ ਤਾਂ ਬਹੁਤ ਇੰਪੋਰਟੈਂਟ ਹੈ ਮਤਲਬ ਸਿਰਫ ਸਿਰਫ ਚਲਾਣੇ ਨਹੀਂ ਛੋਟੇ ਬੱਚਾ ਨੂੰ ਵੀ ਕਈ ਵਾਰੀ ਅੱਡੇ ਟਾਈਮ ਕਿਤੇ ਬਿਠਾਇਆ ਹੁੰਦਾ ਹਾਂ ਹਾਂ ਬਿਲਕੁਲ ਕਈ ਵਾਰੀ ਅਸੀਂ ਦੇਖਣ ਨੂੰ ਆਮ ਹੀ ਮਿਲਦਾ ਹੈਗਾ ਜੀ ਗਰਮਦਰਮ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਦੇਖੋ ਬੱਚੇ ਨੂੰ ਅਸੀਂ ਟੈਂਕੀ ਤੇ ਬਿਠਾ ਲੰਨੇ ਹੈਗੇ ਉਹ ਟੈਂਕੀ ਦਰਮੀ ਦੇ ਵਿੱਚ ਤਾਪਰੀ ਹੁੰਦੀ ਹੈ ਇਹ ਇਹ ਬਹੁਤ ਮਾੜਾ ਟ੍ਰੈਂਡ ਹੈ ਜੀ ਕਿ ਦਰਮੀ ਦੇ ਵਿੱਚ ਅਸੀਂ ਬੱਚਿਆਂ ਨੂੰ ਟੈਂਕੀ ਤੇ ਬਿਠਾ ਲੰਨੇ ਨਾ ਉਹ ਟੈਂਕੀ ਸੇਫ ਹੈ ਸੋ ਇਹ ਮੈਂ ਸਾਰੇ ਪੇਰੈਂਟਸ ਨੂੰ ਜਿਹੜਾ ਹੈਗਾ ਇਹ ਅਪੀਲ ਕਰਨਾ ਚਾਹਾਂਗੀ ਇੱਕ ਤਾਂ ਛੋਟੇ ਬੱਚਿਆਂ ਨੂੰ ਗਰਮੀ ਦੇ ਵਿੱਚ ਤੁਸੀਂ ਨਾ ਹੀ ਲੈ ਕੇ ਜਾਓ ਤਾਂ ਬੈਟਰ ਹੈ ਦੂਸਰੀ ਗੱਲ ਹੈ ਜੇ ਕੋਈ ਜ਼ਰੂਰਤ ਹੈ ਵੀ ਤਾਂ ਤੁਸੀਂ ਉਹਨਾਂ ਦਾ ਜਿਹੜਾ ਹੈਗਾ ਪ੍ਰੋਪਰ ਆ ਉਹਦਾ ਹੈਡ ਵਗੈਰਾ ਕਵਰ ਕਰਕੇ ਪਿੱਛੇ ਟੈਂਕੀ ਤੇ ਨਹੀਂ ਬਲਕਿ ਪਿੱਛੇ ਪ੍ਰੋਪਰ ਬਿਠਾ ਕੇ ਫਿਰ ਲੈ ਕੇ ਜਾਓ। ਕਈ ਵਾਰੀ ਪਟਰੋਲ ਪੰਪ ਤੇ ਵੀ ਹਾਸੇ ਹੋ ਜਾਏਗੀ ਜਿੱਦਾਂ ਇਹ ਵੇਖਣ ਸਟਾਰਟ ਹੁੰਦਾ ਹੈਗਾ ਜੀ ਉਦੋਂ ਪਟਰੋਲ ਇਗਨੀਸ਼ਨ ਤੇ हां जी बिल्कुल बिल्कुल ओ पेट्रोल पंप ਤੇ ਵੀ ਜੀ ਇਸ ਤਰ੍ਹਾਂ ਦੀਆਂ ਸਾਵਧਾਨੀਆਂ ਜਿਹੜੀਆਂ ਹੈਗੀਆਂ ਜਦੋਂ ਵੀਕਲ سٹਾਰਟ ਹੁੰਦਾ ਨਾ ਜੀ ਤਾਂ ਜਦੋਂ ਇਗਨੀਸ਼ਨ ਹੁੰਦੀ ਹੈ ਤਾਂ ਉਹ ਜਿਹੜਾ ਹੈਗਾ ਇਟ ਇਜ਼ ਵੈਰੀ ਇੰਪੋਰਟੈਂਟ ਕਿ ਉਸ ਵਕਤ ਪ੍ਰੋਪਰ ਸਾਵਧਾਨੀ ਵਰਤੀ ਜਾਵੇ પેટ્રોલ ਪੰਪ ਤੇ ਵੀ ਜੀ ਅਸੀਂ ਕੋਸ਼ਿਸ਼ ਹੁਣ ਅਸੀਂ ਸਾਰੇ ਪਾਸੇ ਇਹ ਹੀ ਕਰ ਰਹੇ ਹਾਂ ਉਹਨਾਂ ਨੂੰ ਵੀ ਇਹੀ ਕਹਿ ਰਹੇ ਹੈਗੇ ਆ ਕਿ ਥੋੜਾ ਜਿਹਾ ਪੈਟਰੋਲ ਪੰਪ ਵਾਲੇ ਆਪ ਵੀ ਇਸ ਗੱਲ ਨੂੰ ਖਿਆਲ ਰੱਖਣ